ਤੇ ਖੇਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜੀਟ ਜਿਹਦੇ ਦੁਕਾਨ ਤੇ ਰੀਡ ਕੀਤੀ ਗਈ ਸੀ ਕਿ ਆਪਣੇ ਡਰੱਗ ਇਨਸਪੈਕਟਰ ਸਾਹਿਬ ਨੂੰ ਨਾਲ ਲੈ ਕੇ ਤੇ ਉਥੇ ਫਰੀ ਗਬਲ ਬਲਿੰਗ ਜਿਹੜੇ ਕੈਪਸੂਲਸ ਹੈਗੇ ਆ ਉਹ ਉਹਦੇ ਸੇਲ ਆਊਟ ਕਰਦਾ ਸੀਗਾ ਜਿਹਦੇ ਤੇ ਫਿਰ ਡਰੱਗ ਇਨਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਨਸਲ ਹੋ ਗਿਆ ਅੱਜ ਅਸੀਂ ਉਹਦੇ ਲਾਇਸੈਂਸ ਉਥੇ ਉਹਨਾਂ ਦੇ ਚਪਕਾਤਾ ਹੈ ਇਹ ਹੁਣ ਉਸ ਉਹਦੇ ਤਹਿਤ ਇਹ ਜਿਹੜਾ ਖੈਰਾ ਮੈਡੀਕਲ ਸਟੋਰ ਹੈ ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ ਜਿਹਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਨੂੰ ਉੱਥੋਂ ਖਤਮ ਕਰ ਦੋ ਇਹ ਸਾਰਾ ਆਪਣੇ ਬੋਰਡ ਬਾਹਰ ਧਾਰ ਦੋ ਉਹਦੇ ਤੇ ਵੀ ਕਾਨੂੰਨ ਹੈਗਾ ਜੀ ਫਿਰ ਉਹ ਡਰਗ ਇਨਸਪੈਕਟਰ ਨੂੰ ਨਾਲ ਲੈ ਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਦੁਬਾਰਾ ਹੋ ਜੇ ਰਤਨ ਮੈਡੀਕਲ ਸਟੋਰ ਹੈਗਾ ਜੀ ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ ਉਥੇ ਅ ਅੱਜ ਤੋਂ ਕੁਝ ਦਿਨ ਪਹਿਲਾਂ ਉਥੇ ਰੇਡ ਕੀਤੀ ਗਈ ਸੀਗੀ ਡਰਗ ਇਨਸਪੈਕਟਰ ਨੂੰ ਨਾਂ ਲੈ ਕੇ ਪਰ ਉਥੇ ਹੀ ਉਹ ਬੰਦਾ ਅਸ਼wini ਕੁਮਾਰ ਸੀਗਾ ਉਹਦਾ ਓਨਰ ਤੇ ਉਹਦੀ ਵਾਈਫ ਦੇ ਨਾਂ ਤੇ ਡਰਗ ਲਾਇਸੈਂਸ ਹੈਗਾ ਉਹਨੇ ਉਥੇ ਅ ਫੀਮ ਵੀ ਵੇਚ ਰਿਆ ਸੀ 10000 ਰੁਪਏ ਦੀ ਕਿਸੇ ਨੂੰ ਉਹਨੇ ਫੀਮ ਵੇਚੀ ਸੀ ਜੋ ਦੋਨੇ ਕਨੇ ਸੀ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਜੀ ਇਸ ਟਾਈਮ ਜਿਹੜਾ ਅਸ਼wini ਕੁਮਾਰ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਅ ਲਿੱਕੇ ਭੇਜਿਆ ਸੀ ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਆ ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਂਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਸੀਲ ਕਰ ਦਿੱਤਾ ਹੈ ਕਿਉਂਕਿ ਉਹਨਾਂ ਤੇ ਐਂਡੀਪੀਐਸ ਦਾ ਵੀ ਕੇਸ ਰਜਿਸਟਰਡ ਆ ਬੰਦਾ ਵੀ ਅੰਦਰ ਹੈਗਾ ਵੀ ਉਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀਗੇਬਲਨ ਦੇ ਵੀ ਕੈਪਸੂਲਜ਼ ਉਹਦੇ ਕੋਲ ਉਸ ਟਾਈਮ ਤੇ ਫੜੇ ਗਏ ਸੀ ਇਸ ਲਈ ਉਹ ਵੀ ਅੱਜ ਅ ਅਸੀਂ ਸੀਲ ਕੀਤਾ ਇਸ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ ਇਹ ਥਾਣਾ ਕਣੀਏ ਕੇ ਬੰਗਰ ਦੇ ਅੰਦਰ ਆਂਦਾ ਹੈ ਉੱਥੋਂ ਵੀ ਅਸੀਂ 500 ਪ੍ਰੀ ਗੈਬੇਬਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟਰੈਮਾਡੋਲ ਦੇ ਕੈਪਸੂਲਸ ਉਥੇ ਡਰਗ ਇੰਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ ਜਿਹੜਾ ਕਿ ਫਿਰ ਕਿਉਂਕਿ ਟਰੈਮਾਡੋਲ ਜਿਹੜਾ ਹੈਂਡੀ ਪੀਐਸ ਦੀ ਜੱਜ ਆਂਦਾ ਹੈ ਇਸ ਲਈ ਉਹਨਾਂ ਦੇ ਖਿਲਾਫ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਨਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਹੈ ਜੀ ਨਾਲ ਜੀ ਬਹੁਤ ਜ਼ਿਆਦਾ ਠੱਲ ਪੈ ਗਈ ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ ਕਿਲਾ ਲਾਲ ਸਿੰਘ ਤਰਨਦੀਪ ਮੈਡੀਕਲ ਕੇਅਰ ਸੈਂਟਰ ਉਹਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਉਹਨੂੰ ਡਾਕਟਰ ਦੱਸ ਕੇ ਜਦੋਂ ਵੀ ਉਹਦੇ ਕੋਲ ਕੋਈ ਡਿਗਰੀ ਨਹੀਂ ਕੋਈ ਉਹਦੇ ਕੋਲ ਲਾਇਸੈਂਸ ਨਹੀਂ ਉਹ ਇਸ ਤਰ੍ਹਾਂ ਖੋਲ ਕੇ ਤੇ ਉੱਥੇ ਵੇਚ ਰਿਹਾ ਸੀ ਤੇ ਕੱਲ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਪ੍ਰੀ ਗੈਬੈਬਲਨ ਔਰ ਦੋ ਲਾਈਟਰ ਦੋ ਪੰਨੀਆਂ ਯਾਨੀ ਕਿ ਉਹ ਅੰਦਰ ਬਿਠਾਇਆ ਹੀ ਮਤਲਬ ਜਿਹੜਾ ਵੀ ਕੋ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਹਾ ਸੀ ਉੱਥੇ ਹੀ ਸਾਰਾ ਕੁਝ ਇਹ ਕਰ ਰਿਹਾ ਸੀ ਅਸੀਂ ਉਹਦੇ ਤੇ ਵੀ ਕੇਸ ਕੱਲ ਰਜਿਸਟਰ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਜਬਰ ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ ਉਸੇ ਕਰ ਉਹ ਵੀ ਜੀ ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਇਹ ਹਿਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇਧਰ ਕਾਦੀਆਂ ਇਲਾਕੇ ਦੇ ਵਿੱਚੋਂ ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨਾਮਿਨੇਟ ਹੋਦੇ ਚ ਹੋਏ ਆ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਜਿਵੇਂ ਮਾਨਯੋਗ ਸਾਡੇ ਸੀਐਮ ਸਾਹਿਬ ਤੇ ਗੌਰਵ ਯਾਦਵ ਸਾਡੇ ਡੀਜੀਪੀ ਪੰਜਾਬ ਆਈਪੀਐਸ ਤੇ ਸੁਹੇਲ ਕਾਸਮੀਰ ਆਈਪੀਐਸ ਐਸਐਸਪੀ ਬਟਾਲਾ ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਵਿਕ ਹੁਣ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਆਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਦੱਸ ਰਹੇ ਔਰ ਇਹਦੀ ਕਮਾਈ ਕਰ ਰਹੇ ਆ ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਦੇ ਇੱਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਾਇਸੈਂਸ ਕੈਨਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ ਤੇ ਹੈਗੇ ਆ ਜੇ ਉਹ ਇਸ ਤਰੀਕੇ ਦਾ ਕੋਈ ਵੀ ਕਰਾਇਮ ਕਰ ਰਹੇ ਆ ਤੇ ਉਹ ਆਵਾਜ਼ ਆਜਣ ਅਦਰਵਾਈਜ਼ ਉਹਨਾਂ ਤੇ ਵੰਦੀ ਕਾਨੂੰਨੀ ਕਾਰਵਾਈ ਮੁਤਾਬਕ ਕਾਰਵਾਈ ਹੋਈ।